Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਤੰਦਰੁਸਤ, ਗਰਮੀ ਤੋਂ ਬਚੇ ਹੋਏ ਹੋ ਸਾਰੇ? ਹਾਂਜੀ, ਇੱਥੇ ਸਵੇਰ ਦਾ ਟਾਈਮ ਹੋ ਗਿਆ ਸੀਗਾ, ਮੈਂ ਕਰ ਲਿਆ ਬਲੌਗ ਸਟਾਰਟ। ਬੱਚੇ ਬਸ ਸਕੂਲ ਨੂੰ ਰੈਡੀ ਹੋ ਰਹੇ ਸੀਗੇ ਤੇ ਤਕਰੀਬਨ ਇੱਥੇ 7 ਵੱਜ ਚੁੱਕੇ ਸੀ। ਇਹਨਾਂ ਦੇ ਟਿਫਨ ਵਗੈਰਾ ਮੈਂ ਕਰਤੇ ਸੀਗੇ ਪੈਕ। ਉਸ ਤੋਂ ਬਾਅਦ ਬਸ ਇੱਥੇ ਮੈਂ ਲੱਗੀ ਸੀ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾਉਣ। ਬਹੁਤ ਸਾਰਾ ਬੱਚਿਆਂ ਦਾ ਹਨਾ, ਤੁਹਾਨੂੰ ਪਤਾ ਇੱਧਰ ਉੱਧਰ ਚੀਜ਼ਾਂ ਕੁਛ ਨਾ ਕੁਛ ਸਿੱਟੀਆਂ ਪਈਆਂ ਹੁੰਦੀਆਂ ਨੇ। ਮੈਂ ਹੌਲੀ ਹੌਲੀ ਚੱਕ ਧਰ ਕਰਕੇ ਬਸ ਫਿਰ ਮੈਂ ਨਾਲ ਦੀ ਨਾਲ ਮੈਂ ਕਿਹਾ ਚਲੋ ਇੰਨੇ ਬੈੱਡ ਸ਼ੀਟ ਵਗੈਰਾ ਆਪਾਂ ਝਾੜ ਦਈਏ। ਤੇ ਝਾੜੂ ਪੋਚਾ ਵਗੈਰਾ ਤੋਂ ਤਾਂ ਤੁਹਾਨੂੰ ਪਤਾ ਬੱਚਿਆਂ ਦੇ ਸਕੂਲ ਜਾਣ ਤੋਂ ਬਾਅਦ ਹੀ, ਤੇ ਇਹਨਾਂ ਦੇ ਪਾਪਾ ਚੱਲ ਜਾਣਗੇ ਆਪਣਾ ਸ਼ੋਪ 'ਤੇ, ਫੇਰ ਹੀ ਲੱਗੂਗਾ ਕੰਮ ਆਪਣਾ ਸਾਰਾ, ਫੇਰ ਹੋਊਗਾ ਸ਼ੁਰੂ। ਤੇ ਚਲੋ ਇੰਨੇ ਥੋੜ੍ਹੀ ਮੋਟੀ ਚੱਕ ਧਰ ਮੈਂ ਕਿਹਾ ਚਲੋ ਕਰ ਦਿੰਦੀ ਹਾਂ। ਤੇ ਇਹਨਾਂ ਦੇ ਪਾਪਾ ਨੇ ਵੀ ਹਲੇ ਜਾਣਾ ਸੀਗਾ ਸ਼ੋਪ 'ਤੇ, ਉਹ ਵੀ ਆਪਣਾ ਇੱਥੇ ਰੈਡੀ ਹੁੰਦੇ ਫਿਰ ਰਹੇ ਸੀਗੇ। ਤੇ ਬਸ ਬੱਚਿਆਂ ਦੀ ਵੈਨ ਆਉਣ ਵਾਲੀ ਸੀਗੀ ਤੇ ਨਾਲ ਨਾਲ ਇੱਥੇ ਕੁਛ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਚੱਲਦੀਆਂ ਰਹਿੰਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਬਸ ਦਿਨੇ ਅਸੀਂ ਜਾਣਾ ਸੀਗਾ ਨੂਰ ਦੇ ਸਕੂਲ 'ਚ PTM ਸੀਗੀ, ਬਸ ਉਹੀ ਗੱਲਾਂ ਬਾਤਾਂ ਚੱਲ ਰਹੀਆਂ ਸੀ ਵੀ ਕਿਵੇਂ, ਕਦੋਂ ਤੇ ਕਿੰਨੇ ਕੁ ਵਜੇ ਆਉਣਗੇ। ਉਸ ਹਿਸਾਬ ਨਾਲ ਮੈਂ ਕਿਹਾ ਚਲੋ ਆਪਣੇ ਕੰਮ ਆਪਾਂ ਖਤਮ ਕਰ ਲਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ, ਬੱਚੇ ਆਪਣੇ ਚਲੇ ਗਏ ਨੇ ਸਕੂਲ ਤੇ ਬਸ ਮੈਂ ਇਕੱਲੀ ਬੈੱਡ ਸ਼ੀਟ ਵਗੈਰਾ ਵੀ ਕੀਤੀਆਂ ਨੇ, ਝਾੜੀਆਂ ਨੇ ਹਨਾ। ਇਹ ਆਪਾਂ ਨੇ ਵਿਛਾਤੀਆਂ, ਚੇਂਜ ਨਹੀਂ ਮੈਂ ਕੀਤੀਆਂ ਅੱਜ। ਇਹ ਦੂਜੇ ਜਸਟ ਮੇਰੇ ਸਾਰੇ ਕੰਮ ਪਏ ਨੇ। ਰੋਟੀ ਖਾ ਕੇ ਬੱਚੇ ਆਪਣਾ ਚਲੇ ਗਏ, ਇਹਨਾਂ ਦੇ ਪਾਪਾ ਵੀ ਚਲੇ ਗਏ। ਤੇ ਇੱਧਰ ਦੇਖੋ ਬਰਾਂਡੇ ਦਾ ਹਾਲ, ਹਜੇ ਸਾਰਾ ਕੁਛ ਮੇਰਾ ਚੱਕਣ ਵਾਲਾ ਪਿਆ। ਕੱਪੜੇ ਧੋਤੇ ਸੀ ਕੱਲ੍ਹ, ਉਹ ਤਾਂ ਮੈਂ ਰਾਤ ਨਾਲ ਦੀ ਨਾਲ ਹੀ ਤੈਅ ਲਗਾਤੀ। ਤੇ ਉੱਧਰ ਆਪਾਂ ਨੇ ਢੋਲੀ ਜਿਹੜੀ ਰੱਖੀ ਆ, ਝਾੜ ਕੇ ਧੁੱਪੇ ਰੱਖਤੀ। ਥੋੜ੍ਹਾ ਜਿਹਾ ਆਟਾ ਸੀ, ਮੈਂ ਉਹ ਕੱਢਤਾ। ਮੈਂ ਕਿਹਾ ਗਊਸ਼ਾਲਾ ਵਾਲੇ ਆਉਂਦੇ ਹੁੰਦੇ ਆ ਵੀ ਆਪਾਂ ਉਹਨਾਂ ਨੂੰ ਵੀ ਪਾ ਦਾਂਗੇ ਨਾ। ਨੀਚੇ ਵਾਲਾ ਆਟਾ ਮੈਂ ਹੁਣ ਨਹੀਂ ਕਰਦੀ ਹੁੰਦੀ, ਜਦੋਂ ਕਿਲੋ 1.5 ਕਿਲੋ ਆਟਾ ਰਹਿ ਜੇ ਨਾ, ਉਹ ਮੈਂ ਗਊਸ਼ਾਲਾ ਵਾਲਿਆਂ ਨੂੰ ਪਾ ਦਿੰਦੀ ਹੁੰਦੀ ਹਾਂ, ਆਉਂਦੇ ਹੁੰਦੇ ਜਦੋਂ। ਚਲੋ ਰੋਟੀ ਤਾਂ ਆਪਾਂ ਨੇ ਉਹਨਾਂ ਨੂੰ ਪਾਉਣੀ ਪਾਉਣੀ ਆ, ਵੀ ਨਾਲੇ ਜਿਹੜਾ ਆਟਾ ਵਗੈਰਾ ਹੁੰਦਾ ਵੀ ਕੋਈ ਨਾ ਇੰਨਾ ਕੁ ਪਾ ਦਿੰਦੇ ਹੁੰਦੇ ਆ ਵਿੱਚੋਂ ਆਪਣਾ। ਤੇ ਹਾਂਜੀ, ਮੈਂ ਧੋਣੇ ਸੀਗੇ ਕੱਪੜੇ। ਕੱਪੜੇ ਵੈਸੇ ਤਾਂ ਨਾ ਕੱਲ੍ਹ ਧੋਤੇ ਸੀਗੇ ਤੇ ਇਕੱਲੀਆਂ ਨਾ ਦਰੀਆਂ ਵਗੈਰਾ ਦੀ ਸੋਚ ਰਹੀ ਹਾਂ ਮੈਂ ਵੀ ਦਰੀਆਂ ਜਾਂ ਫਿਰ ਕੰਬਲ ਵਗੈਰਾ ਜਿਹੜੇ ਹੈਗੇ ਨੇ, ਚਾਦਰਾਂ ਵਗੈਰਾ ਹਨਾ, ਵੀ ਉਹ ਆਪਾਂ ਧੋ ਲਈਏ ਹਨਾ। ਤੇ ਦੇਖਦੇ ਹਾਂ, ਮੈਂ ਲਗਾਉਣੀ ਆ ਮਸ਼ੀਨ, ਪਰ ਅੱਜ ਅਸੀਂ ਨੂਰ ਦੇ ਸਕੂਲ ਵੀ ਜਾ ਕੇ ਆਉਣਾ ਨਾ, PTM meeting ਆ ਗਈ ਤੇ 8:30 ਵਜੇ ਜਾਣਾ ਨਾ, ਤਾਂ ਕਰਕੇ ਇਹਨਾਂ ਦੇ ਪਾਪਾ ਚਲੇ ਗਏ ਇੱਕ ਵਾਰੀ ਸ਼ੋਪ 'ਤੇ, ਕਹਿੰਦੇ ਚਲੋ ਮੈਂ ਦੁਬਾਰੇ ਆ ਜਾਊਂ, ਵੀ ਹੁਣ ਤਾਂ ਹਾਲੇ ਲੇਟ ਲੇਟ ਬਾਹਲਾ ਜਾਣਾ ਹਨਾ, ਹੁਣ ਟਾਈਮ ਬਹੁਤ ਜ਼ਿਆਦਾ ਲੱਗ ਜੂਗਾ। ਕਹਿੰਦੇ ਵੀ ਉਨਾ ਚਿਰ ਤਾਂ ਹਾਲੇ ਬੈਠਣਾ ਵੀ ਔਖਾ, ਕਹਿੰਦੇ ਇੱਕ ਵਾਰੀ ਮੈਂ ਜਾ ਆਉਣਾ, ਫਿਰ ਦੁਬਾਰੇ ਆ ਜਾਊਂ। ਦੇਖਦੇ ਹਾਂ ਕਿੰਨੇ ਕੁ ਵਜੇ ਆਉਂਦੇ ਆ। ਤੇ ਵੈਸੇ 8:30 ਵਜੇ, ਹਾਂਜੀ, 8:30 ਵਜੇ ਤੋਂ 12 ਵਜੇ ਤੱਕ ਦੀ ਮੀਟਿੰਗ ਆ ਗਈ। ਤੇ ਇਹਨੇ ਮੈਂ ਕਿਹਾ ਚਲੋ ਮੈਂ ਆਪਣੇ ਕੰਮ ਧੰਦੇ ਕਰ ਲੂੰ, ਤੁਸੀਂ ਇੰਨੇ ਕਰ ਲਿਓ। ਬਸ ਬੈੱਡ ਸ਼ੀਟ ਆਪਾਂ ਨੇ ਕਰਤੀ ਆ ਤੇ ਰੋਟੀ ਰਹਿ ਗਈ। ਪਹਿਲਾਂ ਪਾਪਾ ਜੀ ਨੂੰ ਰੋਟੀ ਵਗੈਰਾ ਬਣਾ ਕੇ ਦੇ ਦਿੰਦੇ ਆਂਗੇ ਤੇ ਫਿਰ ਆਪਾਂ ਲੱਗਦੇ ਹਾਂ ਆਪਣੇ ਹੋਰ ਕੰਮ ਧੰਦਿਆਂ ਦੇ, ਕਿਉਂਕਿ ਪਹਿਲਾਂ ਰੋਟੀ ਮੇਨ ਆ ਹਨਾ, ਪਾਪਾ ਜੀ ਖਾ ਲੈਣ ਰੋਟੀ ਆਪਣੇ, ਫਿਰ ਆਪਾਂ ਹੋਰ ਕੋਈ ਕੰਮ ਨੇ ਜਿਹੜੇ ਆਪਾਂ ਕਰਦੇ ਆਂਗੇ।
ਹਾਂਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ। ਪਾਪੇ ਨੂੰ ਪਹਿਲਾਂ ਸਭ ਤੋਂ ਪਹਿਲਾਂ ਤਾਂ ਬਣਾ ਕੇ ਦਿੱਤੀ ਮੈਂ ਰੋਟੀ। ਰੋਟੀ ਵਗੈਰਾ ਬਣਾ ਕੇ ਉਸ ਤੋਂ ਬਾਅਦ ਮੈਂ ਲੱਗੀ ਸੀ ਆਪਣੇ ਬਰਤਨ ਵਗੈਰਾ ਚੱਕਣਾ, ਜਿਹੜੇ ਆਪਣੇ ਨੀਚੇ ਹੁੰਦੇ, ਯਾਨੀ ਕਿ ਉਤਾਰੇ ਹੋਏ ਹਨਾ, ਕੱਪ ਵਗੈਰਾ ਕੁਛ ਵੀ ਟੋਕਰੀ ਦੇ ਵਿੱਚ ਪਏ ਸੀਗੇ। ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਪਹਿਲਾਂ ਆਪਾਂ ਚਿੰਦੀ ਇਹਨਾਂ ਦੀ ਜਗ੍ਹਾ 'ਤੇ ਪਹੁੰਚਾ ਦਈਏ। ਅਤੇ ਫਿਰ ਮੈਂ ਜਿਹੜੇ ਹੈਗੇ ਨੇ ਆਪਣੇ ਨਿੱਕੇ ਮੋਟੇ ਕੰਮ ਨੇ ਨਾਲ ਦੀ ਨਾਲ ਲੱਗ ਗਈ ਸੀ ਉਹ ਕਰਨ, ਜਿਵੇਂ ਕਿ ਚੱਕ ਧਰ ਹੁੰਦੀ ਆ ਹੈ ਨਾ। ਅਤੇ ਇੱਥੇ ਪਾਪਾ ਜੀ ਰੋਟੀ ਖਾ ਰਹੇ ਸੀ, ਨਾਲ ਨਾਲ ਪਤਾ ਨਹੀਂ ਕੁਛ ਸ਼ਾਇਦ ਉਹ ਗੱਲਾਂ ਬਾਤਾਂ ਵੀ ਕਰ ਰਹੇ ਸੀ, ਕੁਛ ਨਾ ਕੁਛ ਦੱਸਦੇ ਰਹਿੰਦੇ ਨੇ ਪਿੰਡ ਦੀ ਕਹਾਣੀ, ਪਿੰਡ ਦੀ ਕੋਈ ਨਾ ਕੋਈ ਗੱਲਬਾਤ। ਅਤੇ ਇੱਥੇ ਨਾਲ ਦੀ ਨਾਲ ਮੈਂ ਉਹਨਾਂ ਦੀ ਗੱਲ ਸੁਣ ਰਹੀ ਸੀ, ਨਾਲ ਨਾਲ ਮੈਂ ਆਪਣਾ ਲੱਗੀ ਹੋਈ ਸੀਗੀ ਕਿਚਨ ਦੇ ਆਪਣੇ ਕੰਮਾਂ 'ਤੇ। ਅਤੇ ਮੈਨੂੰ ਇੱਥੇ ਇੱਦਾਂ ਸੀ, ਮੈਂ ਕਿਹਾ ਇਹਨਾਂ ਦੇ ਪਾਪਾ ਨਾ ਆ ਜਾਣ, ਵੀ ਚਲੋ ਸਭ ਤੋਂ ਪਹਿਲਾਂ ਆਪਾਂ ਕਿਚਨ ਦੇ ਕੰਮ ਨੇ ਜਿਹੜੇ ਖਤਮ ਕਰਦੇ ਹਾਂ, ਕਿਉਂਕਿ ਨਾ ਵੀ ਸਕੂਲ 'ਚ ਜਾਣਾ, ਪੀਟੀਐਮ ਆ ਨਾ, ਧੁੱਪ ਬਾਹਲੀ ਹੋ ਜਾਣੀ ਆ, ਨਹੀਂ ਤਾਂ ਫਿਰ ਵੀ ਝਾੜੂ ਵਗੈਰਾ ਚਲੋ ਮੈਂ ਆ ਕੇ ਲਗਾ ਦੂੰ, ਬਰਤਨ ਵਗੈਰਾ ਆਪਾਂ ਚੱਕ ਦਈਏ, ਕਿਚਨ ਦਾ ਕੰਮ ਆਪਾਂ ਜਿਹੜਾ ਹੈਗਾ ਵੀ ਸਾਰਾ ਆਪਾਂ ਖਤਮ ਕਰ ਦਈਏ। ਹਾਂਜੀ, ਇੱਥੇ ਬਸ ਬਰਤਨ ਤਾਂ ਮੇਰੇ ਕੁਛ ਜ਼ਿਆਦਾ ਨਹੀਂ ਹੈਗੇ ਸੀ, ਥੋੜ੍ਹੇ ਜਿਹੇ ਬਰਤਨ ਸੀ ਜਿਹੜੇ ਉੱਪਰ ਰੱਖਣ ਵਾਲੇ ਸੀ। ਮੈਂ ਬਰਤਨ ਜਿਹੜੇ ਹੈਗੇ ਨੇ ਕਿਚਨ ਦੇ ਵਿੱਚ ਬਹੁਤ ਘੱਟ ਰੱਖੇ ਹੋਏ ਆ, ਜਿਵੇਂ ਕਿ ਆਪਣਾ ਕਰੋਕਰੀ ਵਗੈਰਾ ਦਾ ਸਮਾਨ ਹੁੰਦਾ, ਮੈਂ ਉਹ ਇੱਥੇ ਨਹੀਂ ਰੱਖਦੀ ਹੈਗੀ, ਮੈਂ ਸਾਰੇ ਉੱਧਰਲੀ ਸਾਈਡ ਰੱਖੇ ਹੋਏ ਨੇ। ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਹੈ, ਜਦੋਂ ਕੋਈ ਆਪਣੇ ਆਇਆ ਗਿਆ ਆਉਂਦਾ, ਬਸ ਉਸ ਹਿਸਾਬ ਨਾਲ ਆਪਾਂ ਉਹਨਾਂ ਨੂੰ ਕੱਢ ਲੈਂਦੇ ਹਾਂ, ਕਿਉਂਕਿ ਮੇਰੇ ਕੋਲੋਂ ਜ਼ਿਆਦਾ ਸਾਫ਼ ਨਹੀਂ ਹੁੰਦੇ। ਸਾਫ਼ ਵੀ ਕੁਛ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਹੈ ਨਾ, ਇਹ ਨਹੀਂ ਹੁੰਦਾ ਵੀ ਸਫਾਈ ਨਹੀਂ ਹੁੰਦੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਡੇਲੀ ਵਾਂਗੂ ਫਿਰ ਉਹਨਾਂ ਦੀ ਸਫਾਈ ਕਰਨੀ ਪੈਂਦੀ ਹੈ, ਡੇਲੀ ਵਾਂਗੂ ਕੱਪੜਾ ਵਗੈਰਾ ਮਾਰਨਾ ਪੈਂਦਾ ਹੈ ਨਾ। ਅਤੇ ਉਹਦਾ ਕਰਕੇ ਮੈਂ ਬਸ
ਉਨੇ ਕੁ ਬਰਤਨ ਰੱਖੇ ਹੋਏ ਜਿੰਨੇ ਕੁ ਆਪਾਂ ਨੂੰ ਡੇਲੀ ਰੂਟੀਨ 'ਚ ਆਪਾਂ ਨੂੰ ਹੈ ਨਾ ਲੋੜ ਹੁੰਦੀ ਆ। ਅਤੇ ਇੱਥੇ ਬਸ ਮੈਂ ਲੱਗੀ ਹੋਈ ਸੀ ਸਲੈਬ ਵਗੈਰਾ ਸਾਫ਼ ਕਰਨ। ਜਿੰਨੀ ਮਰਜ਼ੀ ਆਪਾਂ ਬੋਝ ਬੋਝ ਕੇ ਹੈ ਨਾ ਕੰਮ ਕਰ ਲਈਏ, ਪਰ ਫਿਰ ਵੀ ਕੁਛ ਨਾ ਕੁਛ ਡੁੱਲ ਹੀ ਜਾਂਦਾ। ਸਵੇਰ ਦਾ ਟਾਈਮ ਇੱਦਾਂ ਦਾ ਹੁੰਦਾ ਸਾਰੀਆਂ ਭੈਣਾਂ ਦਾ, ਮੈਨੂੰ ਲੱਗਦਾ ਤਕਰੀਬਨ ਮੇਰੇ ਵਾਲਾ ਹਾਲ ਹੀ ਹੁੰਦਾ ਹੋਣਾ, ਕਿਉਂਕਿ ਬੱਚੇ ਸਕੂਲ ਜਾਂਦੇ ਆ, ਥੋੜ੍ਹੀ ਜਿਹੀ ਆਪਾਂ ਨੂੰ ਕਾਹਲੀ ਹੁੰਦੀ ਇੱਧਰੋਂ ਆਪਾਂ ਨੇ ਹਸਬੈਂਡ ਨੇ ਵੀ ਜਾਣਾ ਹੁੰਦਾ ਨਾ ਕੰਮਾਂ 'ਤੇ। ਪਹਿਲਾਂ ਆਪਾਂ ਨੂੰ ਇੱਦਾਂ ਹੁੰਦਾ ਵੀ ਚਲੋ ਪਹਿਲਾਂ ਆਪਾਂ ਉਹ ਚਲੇ ਜਾਣ, ਵੀ ਆਪਣੇ ਕੰਮ ਨੇ ਆਪਾਂ ਹੌਲੀ ਹੌਲੀ ਕਰੀ ਜਾਵਾਂਗੇ। ਕਾਹਲ ਕਾਹਲ 'ਚ ਤਾਂ ਬਹੁਤ ਸੱਚੀ ਖਿਲਾਰਾ ਹੀ ਪੈਂਦਾ ਹੁੰਦਾ ਜ਼ਿਆਦਾਤਰ। ਅਤੇ ਇੱਥੇ ਬਸ ਮੈਂ ਲੱਗੀ ਸੀ ਸਲੈਬ ਵਗੈਰਾ ਸਾਫ਼ ਕਰਤੀ, ਨਾਲ ਹੀ ਮੈਂ ਜਿਹੜੀ ਕੰਧ ਸੀ ਆਪਣੀ ਉਹ ਵੀ ਸਾਫ਼ ਕਰਤੀ ਸੀ। ਅਤੇ ਕੁੱਕਰ 'ਚ ਸੀਗੀ ਸਬਜ਼ੀ, ਮੈਨੂੰ ਇੱਦਾਂ ਸੀ, ਮੈਂ ਕਿਹਾ ਇਹਨਾਂ ਦੇ ਪਾਪਾ ਬਸ ਆ ਕੇ ਹੁਣ ਰੋਟੀ ਖਾਣਗੇ, ਅਤੇ ਤਾਂ ਕਰਕੇ ਮੈਂ ਕੁੱਕਰ ਨਹੀਂ ਸਾਫ਼ ਕੀਤਾ ਸੀ, ਮੈਂ ਸਬਜ਼ੀ ਕੱਢੀ ਨਹੀਂ। ਮੈਂ ਕਿਹਾ ਚਲੋ ਗਰਮ ਵੀ ਕਰਨੀ ਪਊ, ਵੀ ਹੁਣ ਆ ਜਾਣ ਭਾਵੇਂ 25 ਮਿੰਟਾਂ ਤੱਕ ਵੀ ਉਹਨਾਂ ਨੇ ਆ ਹੀ ਜਾਣਾ। ਅਤੇ ਹਾਂਜੀ, ਤਾਂ ਕਰਕੇ ਬਸ ਨਾਲ ਦੀ ਨਾਲ ਮੈਂ ਇੱਥੇ ਲੱਗੀ ਸੀ, ਬਰਤਨ ਵਗੈਰਾ ਵੀ ਮੈਂ ਵਾਸ਼ ਕਰਤੇ ਸੀਗੇ। ਅਤੇ ਇੱਥੇ ਆ ਗਈ ਸੀ ਮੈਂ ਹੁਣ ਬਾਹਰਲੀ ਸਾਈਡ ਬਰਾਂਡੇ 'ਚ ਹੈ ਨਾ, ਇੱਥੇ ਬਹੁਤ ਸਾਰੀ ਚੱਕ ਧਰ ਸੀ ਜਿਹੜੀ ਮੇਰੀ ਕਰਨ ਵਾਲੀ ਪਈ ਸੀ। ਕੁਛ ਬੱਚਿਆਂ ਦੀਆਂ ਕਿਤਾਬਾਂ ਵਗੈਰਾ ਹੈ ਨਾ, ਜਿਵੇਂ ਇਹਨਾਂ ਦੇ ਪਾਪਾ ਦੀ ਪੱਗ ਹੈ ਨਾ, ਕੁਛ ਇੱਦਾਂ ਦੇ। ਅਤੇ ਇਹ ਸੀਗਾ ਬੋਰੀ ਦੇ ਵਿੱਚ ਆਟਾ ਪਿਸਵਾ ਕੇ ਆਇਆ ਹੈ ਨਾ। ਅੱਜ ਮੈਂ ਢੋਲੀ ਰੱਖੀ ਸੀ ਧੁੱਪੇ ਹੈ ਨਾ, ਮੈਂ ਕਿਹਾ ਚਲੋ ਪਹਿਲਾਂ ਉਹਨੂੰ ਧੁੱਪ ਲੱਗ ਜਾਣ ਦਿਓ ਚੰਗੀ ਤਰ੍ਹਾਂ, ਫਿਰ ਆਪਾਂ ਸਾਫ਼ ਕਰਕੇ ਵੀ ਚਲੋ ਫਿਰ ਆਪਾਂ ਉਹਦੇ ਵਿੱਚ ਆਟਾ ਪਾ ਦਾਂਗੇ। ਹਾਂਜੀ, ਇੱਥੇ ਨਾਲ ਦੀ ਨਾਲ ਮੈਂ ਬਸ ਪੀੜਾ ਹੈਟ ਦੀ ਡਸਟਿੰਗ ਕਰ ਦੂੰਗੀ, ਕਿਉਂਕਿ ਸਾਹਮਣੇ ਜਦੋਂ ਕੋਈ ਵੀ ਆਪਣੇ ਆਉਂਦਾ ਨਾ, ਸਾਹਮਣੇ ਨਿਗਾਹ ਆਪਣੀ ਇੱਥੇ ਜਾਂਦੀ ਆ। ਅਤੇ ਹਾਂਜੀ, ਇਹ ਵਾਲੇ ਹੈਗੇ ਨੇ ਕੁਸ਼ਨ ਕਵਰ ਜਿਹੜੇ ਮੈਂ ਮੰਗਵਾਏ ਸੀ ਮੀਸ਼ੋ ਤੋਂ। ਤੁਹਾਨੂੰ ਕਿੱਦਾਂ ਦੇ ਲੱਗੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਤੇ ਹਾਂਜੀ, ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਇੱਦਾਂ ਜਿਹੜੀ ਆਪਣੀ ਸਪੋਰਟ ਆ ਤੁਸੀਂ ਕਰਦੇ ਹੋ, ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ, ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ। ਹਾਂਜੀ, ਇੱਥੇ ਮੈਂ ਜਿਹੜੀ ਆਪਣੀ ਉਹ ਸੈਲਫ ਬਣਾਈ ਹੋਈ ਹੈ, ਪਾਪਾ ਜੀ ਨਾ ਆਪ ਬਣਾਈ ਹੋਈ ਆ ਘਰੇ। ਤੇ ਇਹ ਮੈਂ ਦੇਖੀ ਸੀ ਮੀਸ਼ੋ ਤੋਂ। ਮੀਸ਼ੋ ਤੋਂ ਦੇਖ ਕੇ ਹੈ ਨਾ, ਫਿਰ ਮੈਂ ਉਹਨਾਂ ਨੂੰ ਸਾਰਾ ਦੱਸਤਾ ਵੀ ਇੱਦਾਂ ਇੱਦਾਂ ਕਰਕੇ ਬਣਾਈ ਹੈ, ਅਤੇ ਪਾਪਾ ਜੀ ਨੇ ਫਿਰ ਇਹ ਘਰੇ ਬਣਾਤੀ ਸੀ। ਸ਼ਾਇਦ ਇਹਦਾ ਪ੍ਰਾਈਜ਼ ਕੁਛ ਹੈਗਾ ਸੀ 250, 300, ਕੁਛ ਇੱਦਾਂ ਸੀਗਾ। ਤੇ ਪਰ ਇਹ ਦੇਖੋ ਕਿੰਨੀ ਸੋਹਣੀ ਬਿਲਕੁਲ ਉੱਦਾਂ ਹੀ ਬਣਾਤੀ ਸੀ ਪਾਪਾ ਜੀ ਨੇ, ਜਿੱਦਾਂ ਹੈ ਨਾ ਮੀਸ਼ੋ 'ਤੇ ਬਣਾਈ ਹੁੰਦੀ ਹੈ, ਜਿੱਦਾਂ ਤੁਸੀਂ ਵੀ ਦੇਖੀ ਹੋਣੀ ਆ। ਤੇ ਦੇਖੋ ਬਿਲਕੁਲ ਉੱਦਾਂ ਦੀ ਬਣਾ ਕੇ ਜਿਹੜੇ ਹੈਗੇ ਡੈਕੋਰ ਪੀਸ ਵਾਸਤੇ ਸੀ। ਮੇਰੇ ਕੋਲ ਕੁਛ ਇੰਨਾ ਹੈ ਤਾਂ ਹੈ ਨਹੀਂ ਰੱਖਣ ਨੂੰ, ਕਿਉਂਕਿ ਮੈਨੂੰ ਨਾ ਮੈਂ ਦੋ ਤਿੰਨ ਚੀਜ਼ਾਂ ਮੰਗਵਾਈਆਂ ਅਤੇ ਬੱਚੇ ਨਹੀਂ ਛੱਡਦੇ ਹੈਗੇ, ਨੂਰ ਨਾਲ ਦੀ ਨਾਲ ਆਪਣੇ ਮੰਗਣ ਲੱਗ ਜਾਂਦੇ ਵੀ ਉਹੀ ਚੀਜ਼ ਮੈਨੂੰ ਉਤਾਰ ਕੇ ਦੇਵੋ। ਹਾਂਜੀ, ਇੱਥੇ ਮੈਂ ਥੋੜ੍ਹਾ ਜਿਹਾ ਕੱਪੜਾ ਵਗੈਰਾ ਮਾਰ ਕੇ ਪੀੜਾ ਸੈੱਟ 'ਤੇ ਹੈ ਨਾ, ਅਤੇ ਨਾਲ ਦੀ ਨਾਲ ਮੈਂ ਇਹ ਕੱਪੜਾ ਜਿਹੜਾ ਹੈਗਾ ਵਿਛਾ ਦੂੰ ਕਵਰ ਇਹਨਾਂ ਦੇ। ਅਤੇ ਇਹ ਮੈਂ ਧੋਤੇ ਸੀ, ਤਕਰੀਬਨ 2 ਕੁ ਦਿਨ ਹੋ ਗਏ ਮੈਂ ਇਹਨਾਂ ਨੂੰ ਵਾਸ਼ ਕਰਤੇ ਸੀਗੇ ਵਿੱਚ ਦੀ ਚੱਕ ਕੇ। ਨਾਲ ਦੀ ਨਾਲ ਆਪਾਂ ਸੁੱਕ ਗਏ ਸੀਗੇ, ਇਹ ਕਿਹੜਾ ਜ਼ਿਆਦਾ ਹੈਵੀ ਨੇ, ਅਤੇ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਵਿਛਾਤਾ ਸੀਗਾ। ਅਤੇ ਹਾਂਜੀ, ਬਸ ਇੱਥੇ ਆਪਣੀ ਬਰਾਂਡੇ ਦੀ ਹੋ ਗਈ ਸਾਰੀ ਕਲੀਨਿੰਗ। ਨਾਲ ਦੀ ਨਾਲ ਮੈਂ ਜਿਹੜਾ ਕੱਪੜਾ ਹੈਗਾ ਮੇਜ਼ ਦੇ ਉੱਪਰ ਅਤੇ ਮੇਜ਼ ਦੇ ਨੀਚੇ ਵੀ ਨਾ, ਟੇਬਲ 'ਤੇ ਸਾਰੇ ਕਿਤੇ ਜਿਹੜਾ ਕੱਪੜਾ ਐਨ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਾਂਗੇ। ਜਦੋਂ ਡੇਲੀ ਕਰਦੇ ਰਹੀਏ ਫਿਰ ਕੋਈ ਜ਼ਿਆਦਾ ਇੰਨਾ ਖਿਲਾਰਾ ਨਹੀਂ ਪੈਂਦਾ ਹੈ ਨਾ। ਜੇਕਰ ਵਿੱਚ ਦੀ ਇੱਕ ਦੋ ਦਿਨ ਨਾਗਾ ਪੈ ਜੇ, ਫਿਰ ਜ਼ਿਆਦਾ ਜਿਹੜਾ ਖਿਲਾਰਾ ਪੈ ਜਾਂਦਾ। ਹਾਂਜੀ, ਉਸ ਤੋਂ ਬਾਅਦ ਇੱਥੇ ਮੈਂ ਆ ਗਈ ਸੀ ਮਸ਼ੀਨ 'ਚ। ਪਹਿਲਾਂ ਮੇਰੀ ਬੇਸਲਾ ਹੋ ਗਈ ਵੀ ਚਲੋ ਮੈਂ ਕੱਪੜੇ ਧੋਂਦੀ ਨਹੀਂ, ਬਟ ਮੈਂ ਇੱਥੇ ਇਹਨਾਂ ਦੇ ਪਾਪਾ ਨੂੰ ਫੋਨ ਕੀਤਾ ਅਤੇ ਕਹਿੰਦੇ ਮੈਨੂੰ ਹਾਲੇ ਵੀ ਟਾਈਮ ਥੋੜ੍ਹਾ ਜਿਹਾ ਲੱਗ ਜੂ, ਵੀ ਤਕਰੀਬਨ ਅੱਧਾ ਪੌਣਾ ਘੰਟਾ ਲੱਗੂ। ਮੈਂ ਕਿਹਾ ਚਲੋ ਓਨੇ ਟਾਈਮ 'ਚ ਤਾਂ ਮੇਰੇ ਜਿਹੜੇ ਕੱਪੜੇ ਨੇ ਧੋਤੇ ਜਾਣਗੇ। ਮੈਂ ਇੱਥੇ ਮਸ਼ੀਨ 'ਚ ਪਾਤੇ ਸੀ ਕੱਪੜੇ। ਅਤੇ ਉਸ ਤੋਂ ਬਾਅਦ ਇੱਥੇ ਜੀ ਮੈਂ ਲੱਗ ਗਈ ਸੀ ਨਾਲ ਦੀ ਨਾਲ ਝਾੜੂ ਲਗਾਉਣ। ਸੱਚੀ ਜਦੋਂ ਆਪਾਂ ਦੇਖਦੇ, ਦੇਖੋ ਪਹਿਲਾਂ ਬਿਲਕੁਲ ਵੀ ਨਹੀਂ ਸੀ ਕੁਛ ਲੱਗ ਰਿਹਾ ਇੱਥੇ ਵੀ ਇੰਨਾ ਹੈ ਨਹੀਂ, ਅਤੇ ਪਰ ਜਦੋਂ ਬੈੱਡਾਂ ਹੇਠਾਂ ਮਾਰਦੇ ਨਾ, ਇੰਨਾ ਕੁਛ ਨਿਕਲਦਾ ਕੂੜਾ ਕਰਕਟ, ਪਤਾ ਹੀ ਨਹੀਂ ਕੀ ਕੁਛ ਆ। ਸਾਡੇ ਜਿਹੜੇ ਬੈੱਡਾਂ ਦੇ ਦੇਖੋ ਨੀਚੇ ਸਪੇਸ ਹੈ ਨਾ ਬਹੁਤ ਜ਼ਿਆਦਾ ਹੈਗੀ ਹੈ ਨਾ, ਚੱਪਲ ਵਗੈਰਾ ਵੀ ਨੀਚੇ ਚਲੇ ਜਾਂਦੀਆਂ ਅਤੇ ਬਾਕੀ ਕਾਗਜ਼ ਪੱਤਰ ਜਿੰਨੇ ਵੀ ਬੱਚੇ ਸਿੱਟਦੇ ਆ ਨੀਚੇ ਚਲੇ ਜਾਂਦੇ ਨੇਗੇ, ਅਤੇ ਉਹਦੇ ਕਰਕੇ ਨਾ ਜਿਹੜਾ ਕੂੜਾ ਬਹੁਤ ਜ਼ਿਆਦਾ ਹੋ ਜਾਂਦਾ ਗਾ। ਸਾਡੇ ਬਾਹਰੋਂ ਬਾਹਰ ਤਾਂ ਦੇਖੋ ਬਿਲਕੁਲ ਵੀ ਨਹੀਂ ਦਿਸਦਾ, ਪਰ ਬੈੱਡਾਂ ਬੁੱਡਾਂ ਦੇ ਹੇਠੋਂ ਬਹੁਤ ਜ਼ਿਆਦਾ ਨਿਕਲਦਾ ਗਾ। ਅਤੇ ਹਾਂਜੀ, ਨਾਲ ਦੀ ਨਾਲ ਬਸ ਇੱਥੇ ਮੈਂ ਸਟੋਰ 'ਚ ਲਾ ਦੂੰਗੀ ਝਾੜੂ। ਅਤੇ ਮੈਂ ਗੱਟਾ ਸੀਗਾ ਜਿਹੜਾ ਅੰਦਰਲੀ ਸਾਈਡ ਕਰਤਾ ਆਟੇ ਵਾਲਾ, ਮੈਂ ਕਿਹਾ ਇਹਨੂੰ ਮੈਂ ਬਾਅਦ 'ਚ ਪਾਉਂਦੀ ਹਾਂ, ਵੀ ਚਲੋ ਪਹਿਲਾਂ ਝਾੜੂ ਵਗੈਰਾ ਕੱਢ ਦਈਏ ਸਾਰੇ ਕਿਤੋਂ। ਹਾਂਜੀ, ਝਾੜੂ ਵਗੈਰਾ ਅੰਦਰੋਂ ਬਾਹਰੋਂ ਮੇਰਾ ਸਾਰਾ ਇੱਥੇ ਹੋ ਗਿਆ ਸੀ। ਅਤੇ ਬਸ ਇੱਥੇ ਮੈਂ ਨਾਲ ਦੀ ਨਾਲ ਜਿਹੜੇ ਕੱਪੜੇ ਸੀ ਸੁੱਕਣੇ ਪਾ ਦੂੰ। ਕੱਪੜੇ ਕੋਈ ਜ਼ਿਆਦਾ ਨਹੀਂ ਹੈਗੇ ਸੀ, ਥੋੜ੍ਹੇ ਜਿਹੇ ਸੀ, ਕਿਉਂਕਿ ਇੱਕ ਦਿਨ ਪਹਿਲਾਂ ਹੀ ਆਪਾਂ ਨੇ ਕੀਤੇ ਸੀਗੇ ਵਾਸ਼। ਅਤੇ ਮੈਂ ਕਿਹਾ ਚਲੋ ਅੱਜ ਥੋੜ੍ਹੇ ਜਿਹੇ ਨੇ ਵੀ ਆਪਾਂ ਕਰ ਦਈਏ, ਕਿਉਂਕਿ ਕੱਲ੍ਹ ਨੂੰ ਹੈਗਾ ਸੰਡੇ। ਮੈਂ ਕਿਹਾ ਫਿਰ ਸੰਡੇ ਨੂੰ ਵੀ ਨਹੀਂ ਬੱਚਿਆਂ ਦੇ ਕੱਪੜੇ ਹੋਣਗੇ, ਚਲੋ ਇਕੱਲੇ ਵੀ ਜ਼ਿਆਦਾ ਨਹੀਂ ਉਹ ਹੋਣਾ ਹੈਗਾ ਹੈ ਨਾ। ਸੰਡੇ ਨੂੰ ਤੁਹਾਨੂੰ ਪਤਾ ਵੀ ਹੋਰ ਕੋਈ ਨਾ ਕੋਈ ਕੰਮ ਆ ਜਿਹੜਾ ਨਿਕਲ ਆਉਣਾ ਰਹਿੰਦਾ, ਕਈ ਵਾਰ ਕਿਤੇ ਜਾਣ ਆਉਣ ਦਾ ਜਾਂ ਹੋਰ ਹੈ ਨਾ। ਮੈਂ ਕਿਹਾ ਚਲੋ ਜਿੰਨੇ ਕੁ ਕੰਮ ਅੱਜ ਨਿਬੜ ਜਾਣ ਵੀ ਆਪਾਂ ਕਰ ਹੀ ਦਈਏ। ਬਾਕੀ ਜ਼ਿਆਦਾ ਕੱਪੜੇ ਧੋਣੇ ਸੱਚੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਅਤੇ ਵੱਡਾ ਕੰਮ ਆ।
ਤੇ ਹਾਂਜੀ, ਬਸ ਇੱਥੇ
ਹਾਂਜੀ, ਅੱਜ ਮੈਂ ਖਾਸ ਆਪਣੀਆਂ ਭੈਣਾਂ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ, ਕਿਉਂਕਿ ਨਾ ਬਹੁਤ ਦਿਨਾਂ ਤੋਂ ਇਹ ਗੱਲ ਮੇਰੇ ਮਨ 'ਚ ਚੱਲ ਰਹੀ ਸੀਗੀ, ਹੈ ਨਾ, ਕਿਉਂਕਿ ਆਪਾਂ ਕਿਸੇ ਦੀ ਚਲੋ ਊਂ ਨਹੀਂ ਵੈਸੇ ਨਹੀਂ ਹੈਲਪ ਕਰ ਸਕਦੇ, ਥੋੜ੍ਹਾ ਮੋਟਾ ਆਪਾਂ ਅਗਲੇ ਨੂੰ ਮੋਟੀਵੇਟ ਤਾਂ ਹੈ ਨਾ ਕਰ ਹੀ ਸਕਦੇ ਹਾਂ। ਕਈ ਭੈਣਾਂ ਦੇ ਮਨ 'ਚ ਹੈ ਨਾ ਇੱਦਾਂ ਹੁੰਦੀ ਹੈ ਗੱਲ ਵੀ ਕਈ ਵਾਰ ਉਹ ਕੰਮ ਕੋਈ ਨਾ ਕੋਈ ਕਰਨਾ ਚਾਹੁੰਦੀਆਂ ਨੇ, ਕੁਛ ਸਿੱਖਣਾ ਚਾਹੁੰਦੀਆਂ ਨੇ, ਪਰ ਉਹ ਥੋੜ੍ਹਾ ਜਿਹਾ ਆਪਣੇ ਘਰਦਿਆਂ ਦੀ ਸਪੋਰਟ ਨਾ ਮਿਲਣ ਕਰਕੇ, ਥੋੜ੍ਹਾ ਜਿਹਾ ਬੱਚੇ ਛੋਟਿਆਂ ਕਰਕੇ ਹੈ ਨਾ, ਅਤੇ ਜਾਂ ਫਿਰ ਲੋਕਾਂ ਦੇ ਡਰ ਕਰਕੇ ਹੈ ਨਾ ਵੀ ਲੋਕ ਇਹ ਗੱਲ ਨੂੰ ਕਿਵੇਂ ਲੈਣਗੇ, ਕੀ ਕਹਿਣਗੇ ਵੀ ਹੁਣ ਇਹ ਕੰਮ ਸਿੱਖਣ ਲੱਗੀ ਆ, ਇਹ ਗੱਲ ਐਂ ਕਰਨ ਲੱਗੀ ਆ ਨਾ। ਸਭ ਤੋਂ ਪਹਿਲਾਂ ਤਾਂ ਭੈਣੇ, ਜੇਕਰ ਤੁਸੀਂ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ ਕੋਈ ਵੀ ਕੰਮ ਆ ਜਿਹੜਾ ਕਰਨਾ ਚਾਹੁੰਦੇ ਹੋ ਹੈ ਨਾ, ਤੁਹਾਡਾ ਮਨ ਬਿਲਕੁਲ ਉਹ ਗੱਲ ਨੂੰ ਤਿਆਰ ਆ ਵੀ ਆਪਾਂ ਇਹ ਕੰਮ ਸਹੀ ਕਰ ਰਹੇ ਹਾਂ, ਅਤੇ ਤੁਹਾਡਾ ਮਨ ਤਿਆਰ ਆ ਵੀ ਹਾਂ ਆਪਾਂ ਕੰਮ ਕਰ ਲਾਂਗੇ ਜਾਂ ਆਪਾਂ ਕਰਨਾ ਗਾ ਨਾ, ਅਤੇ ਫਿਰ ਤੁਸੀਂ ਲੋਕਾਂ ਦਾ ਡਰ ਬਿਲਕੁਲ ਵੀ ਨਾ ਮੰਨੋ ਹੈ ਨਾ, ਬਿਲਕੁਲ ਵੀ ਛੱਡ ਦਿਓ। ਜੇਕਰ ਕੰਮ ਤੁਸੀਂ ਸਹੀ ਕਰ ਰਹੇ ਹੋ ਤਾਂ ਬਿਲਕੁਲ ਵੀ ਤੁਸੀਂ ਲੋਕਾਂ ਦੀ ਪਰਵਾਹ ਨਾ ਕਰੋ। ਪਹਿਲੀ ਗੱਲ ਤਾਂ ਕੰਮ ਸਿੱਖਣ ਦੀ, ਕੰਮ ਕਰਨ ਦੀ, ਕੰਮ ਸ਼ੁਰੂ ਕਰਨ ਦੀ ਕੋਈ ਵੀ ਉਮਰ ਨਹੀਂ ਹੁੰਦੀ। ਮੇਨ ਗੱਲ ਇਹ ਹੈ, ਕਹਿੰਦੇ ਹੁੰਦੇ ਆ ਨਾ, ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਹੈ ਨਾ। ਜਦੋਂ ਵੀ ਤੁਹਾਡੇ ਮਨ 'ਚ ਕੋਈ ਵੀ ਗੱਲ ਆ ਜਿਹੜੀ ਆਉਂਦੀ ਹੈ, ਕੋਈ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਕੁਛ ਸਿੱਖਣਾ ਚਾਹੁੰਦੇ ਹੋਗੇ, ਇਹ ਨਾ ਦੇਖੋ ਵੀ ਹੁਣ ਸਾਡੀ ਉਮਰ ਕਿੰਨੀ ਹੋ ਗਈ, ਅਸੀਂ ਕਿਹੜਾ ਹੁਣ ਨਿਆਣੇ ਆ, ਇਹ ਕੰਮ ਸਿੱਖਾਂਗੇ, ਕੰਮ ਕਰਾਂਗੇ, ਹੈ ਨਾ। ਬਿਲਕੁਲ ਵੀ ਇਹ ਆਪਣੇ ਮਨ 'ਚੋਂ ਜਿਹੜੀ ਹੈਗੀ ਗੱਲ ਕੱਢ ਦਿਓ ਅਤੇ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਪਲੀਜ਼।
ਕੰਮ ਆ ਨਾ, ਕੋਈ ਵੀ ਹੁਨਰ ਆ, ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਿੱਖ ਸਕਦੇ ਹੋ। ਇਹਦੇ ਲਈ ਕੋਈ ਵੀ ਉਮਰ ਨਹੀਂ ਦੇਖੀ ਜਾਂਦੀ। ਅਤੇ ਅੱਜ ਕੱਲ੍ਹ ਤਾਂ ਪੜ੍ਹਾਈ ਵੀ ਦੇਖੋ, ਵੱਡੇ ਵੱਡੇ ਜਿਹੜੇ ਬਜ਼ੁਰਗ ਨੇ ਉਹ ਵੀ ਦੇਖੋ ਪੜ੍ਹਨ ਲੱਗ ਰਹੇ ਨੇ, ਪੜ੍ਹਾਈ ਸ਼ੁਰੂ ਕਰ ਰਹੇ ਨੇ। ਇੱਦਾਂ ਆਪਦੇ ਮਨ 'ਚ ਕੋਈ ਵੀ ਇੱਦਾਂ ਦੀ ਗੱਲ ਤੁਸੀਂ ਨਾ ਰੱਖੋ ਵੀ ਲੋਕ ਕੀ ਕਹਿਣਗੇ, ਕਿਉਂਕਿ ਲੋਕਾਂ ਦੇ ਤਾਂ ਕਹਿੰਦੇ ਹੁੰਦੇ ਨਾ, ਦਾਤੀ ਦੇ ਦੰਦੇ ਅਖੇ ਇੱਕ ਪਾਸੇ, ਲੋਕਾਂ ਦੇ ਦੋ ਪਾਸੇ, ਹੈ ਨਾ। ਲੋਕਾਂ ਦੀ ਪਰਵਾਹ ਤੁਸੀਂ ਬਿਲਕੁਲ ਵੀ ਨਾ ਕਰੋ। ਜੇਕਰ ਤੁਸੀਂ ਆਪਣੇ ਮਨ 'ਚ, ਤੁਸੀਂ ਆਪਣੇ ਹੈ ਨਾ ਪਰਿਵਾਰ ਪ੍ਰਤੀ ਕੋਈ ਵੀ ਕੰਮ ਆ ਜਿਹੜਾ ਸਹੀ ਕਰ ਰਹੇ ਹੋ ਨਾ, ਆਪਦੇ ਪਰਿਵਾਰ ਦੀ ਨਜ਼ਰਾਂ 'ਚ ਉਹ ਕੰਮ ਸਹੀ ਕਰ ਰਹੇ ਹੋ ਤਾਂ ਉਹ ਕੰਮ ਬਿਲਕੁਲ ਵੀ ਨਹੀਂ ਗਲਤ ਹੋ ਸਕਦਾ। ਇਸ ਲਈ ਤੁਸੀਂ ਬਸ ਮਿਹਨਤ ਕਰੋ, ਹੈ ਨਾ, ਜ਼ਰੂਰ ਇੱਕ ਦਿਨ ਸਫਲ ਹੋਵੋਗੇ। ਹਾਂਜੀ, ਮੇਰੀ ਅੱਜ ਦੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।